ਫਗਵਾੜਾ ਦੇ ਰੈਸਟ ਹਾਊਸ ਵਿਖੇ ਵਾਲਮੀਕ ਸਮਾਜ ਅਤੇ ਸ੍ਰੀ ਗੁਰੂ ਰਵਿਦਾਸ ਭਾਈਚਾਰੇ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮੈਂਬਰਾਂ ਨੇ ਹਿੱਸਾ ਲਿਆ। ਮੀਟਿੰਗ ਦੌਰਾਨ ਸਮੂਹ ਮੈਂਬਰਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਜੋ ਮਿਤੀ ਇੱਕੀ ਅਗਸਤ ਦੀ ਬੰਦ ਦੀ ਕਾਲ ਦਿੱਤੀ ਗਈ ਸੀ, ਉਸ ਨੂੰ ਦੋਵਾਂ ਭਾਈਚਾਰੇ ਦੇ ਮੈਂਬਰਾਂ ਵੱਲੋਂ ਵਿਚਾਰ ਚਰਚਾ ਕਰਨ ਤੋਂ ਬਾਅਦ ਵਾਪਸ ਲੈ ਲਿਆ ਗਿਆ ਹੈ। ਇਸ ਸੰਬੰਧੀ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਇਹ ਫੈਸਲਾ ਦੋਵਾਂ ਧਿਰਾਂ ਵਿੱਚ ਜੋ ਭਰਮ ਭੁਲੇਖੇ ਸੀ, ਉਹ ਦੂਰ ਕਰਨ ਤੋਂ ਬਾਅਦ ਹੀ ਲਿਆ ਗਿਆ ਹੈ। ਉਨ੍ਹਾਂ ਕਿਹਾ ਕਿ ਦੋਵਾਂ ਭਾਈਚਾਰੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦੇਸ਼ ਦੇ ਰਾਸ਼ਟਰਪਤੀ ਦੇ ਨਾਂ ਤੇ ਇੱਕ ਸਾਂਝਾ ਮੰਗ ਪੱਤਰ ਇੱਕੀ ਅਗਸਤ ਦਿਨ ਬੁੱਧਵਾਰ ਨੂੰ ਐਸਡੀਐਮ ਦਫ਼ਤਰ ਰਾਹੀਂ ਦਿੱਤਾ ਜਾਵੇਗਾ। ਉਨ੍ਹਾਂ ਸਮੂਹ ਭਾਈਚਾਰੇ ਦੇ ਮੈਂਬਰਾਂ ਨੂੰ ਅਪੀਲ ਕੀਤੀ ਕਿ ਉਹ ਸਵੇਰੇ ਦਸ ਵਜੇ ਐਸਡੀਐਮ ਦਫ਼ਤਰ ਵਿਖੇ ਪਹੁੰਚਣ। ਇਸ ਮੌਕੇ ਵੱਡੀ ਗਿਣਤੀ ਵਿੱਚ ਮੈਂਬਰ ਮੌਜੂਦ ਸਨ।
ਅੱਜ ਜਿਹੜੀ ਮੀਟਿੰਗ ਸਾਂਝੀ ਹੋਈ ਆ, ਵਾਲਮੀਕੀ ਭਾਈਚਾਰੇ ਵੱਲੋਂ ਤੇ ਰਵਿਦਾਸੀ ਭਾਈਚਾਰੇ ਵੱਲੋਂ ਇੱਕ ਸਾਂਝੀ ਮੀਟਿੰਗ ਕੀਤੀ ਗਈ ਆ। ਜਿਹੜੀ ਕੱਲ੍ਹ ਦੀ ਬੰਦ ਦੀ ਕਾਲ ਸੀ ਬੀਐਸਪੀ ਵੱਲੋਂ, ਉਹਨਾਂ ਨੇ ਅਸੀਂ ਪਹਿਲਾਂ ਤੁਹਾਨੂੰ ਵਧਾਈ ਦਿੰਦੇ ਕਿ ਸਾਡੇ ਨਾਲ ਸਾਡੇ ਨਾਲ ਸਮਰਥਨ ਲੈ ਕੇ ਜਿਹੜੀ ਬੰਦ ਦੀ ਕਾਲ ਤੋਂ ਵਾਪਸ ਲਈ ਗਈ ਆ ਫਗਵਾੜੇ ਵਿੱਚ। ਔਰ ਜਿਹੜਾ ਕਿ ਸਾਂਝਾ ਮੈਮੋਰੰਡਮ ਅਸੀਂ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਜਿਹੜਾ ਕਿ ਸਾਂਝਾ ਮੈਮੋਰੰਡਮ ਅਸੀਂ ਰਲ ਕੇ ਦੋਨਾਂ ਵੱਲੋਂ ਦੇ ਰਹੇ ਆ, ਅਸੀਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਜਿਹੜਾ ਕਿ ਜਿਹੜੀ ਟੀਮ ਸਾਡੀ ਬਿਖਰਨ ਦੇ ਰਾਹ ਤੇ ਖੜ੍ਹ ਗਈ ਸੀ, ਅੱਜ ਉਹ ਇਕੱਠੇ ਹੋ ਕੇ ਇੱਕ ਭਾਈਚਾਰਾ ਬਣਾ ਕੇ ਅੱਗੇ ਤੋਂ ਜਿਹੜਾ ਪਿਛਲੇ ਤੌਰ ਤੇ ਭਾਈਚਾਰਾ ਚੱਲ ਰਿਹਾ, ਉਹ ਭਾਈਚਾਰੇ ਤੌਰ ਤੇ ਕੀ ਸਾਂਝਾ ਮੈਮੋਰੰਡਮ ਅਸੀਂ ਸਾਂਝਾ ਜਿਹੜਾ ਮ- ਮੰਗ ਪੱਤਰ ਐਸੀ ਸਾਨੂੰ ਦੇ ਰਹੇ ਹਾਂ। ਮੈਂ ਸਾਰੇ ਦੋਨਾਂ ਤਰ੍ਹਾਂ ਦੇ ਸਾਥੀਆਂ ਨੂੰ ਬੇਨਤੀ ਕਰਦਾ, ਕੱਲ੍ਹ ਨੂੰ ਗਿਆਰਾਂ ਵਜੇ ਜਾਂ ਦਸ ਵਜੇ ਬਾਬਾ ਸਾਹਿਬ ਅੰਬੇਡਕਰ ਪਾਰਕ ਇਕੱਠੇ ਹੋ ਕੇ ਆਪਾਂ ਸਾਰਿਆਂ ਨੇ ਰਲ ਕੇ ਅਸੀਂ ਆਫਿਸ ਪਹੁੰਚ ਕੇ ਇੱਕ ਮੰਗ ਪੱਤਰ ਦੇਣਾ। ਜੈ ਵਾਲਮੀਕੀ, ਜੈ ਭੀਮ।
ਤੇ ਅੱਜ ਹੋਰ ਅ, ਵਾਲਮੀਕੀ ਸਮਾਜ ਨਾਲ ਸੰਬੰਧਿਤ ਜਥੇਬੰਦੀਆਂ ਦੀ ਮੀਟਿੰਗ ਰੈਸਟ ਹਾਊਸ ਵਿੱਚ ਹੋਈ, ਜਿਸ ਵਿੱਚ ਕੱਲ੍ਹ ਦੀ ਕਾਲ ਸੰਬੰਧੀ ਜੋ ਭਰਮ ਭੁਲੇਖਾ ਸੀ, ਉਹ ਸਾਰਾ ਦੂਰ ਕੀਤਾ ਗਿਆ। ਕੱਲ੍ਹ ਨੂੰ ਸਾਰਾ ਸਮਾਜ ਇਕਜੁੱਟ ਹੋ ਕੇ ਅ, ਰਾਸ਼ਟਰਪਤੀ ਦੇ ਨਾਮ ਅ, ਮੈਮੋਰੰਡਮ ਦੇਣ ਦੇਵੇਗਾ। ਠੀਕ ਦਸ ਵਜੇ ਸਾਰੇ ਸਾਥੀ ਐਸਡੀਐਮ ਦਫ਼ਤਰ ਪਹੁੰਚਣਗੇ ਅਤੇ ਸਮੂਹ ਸਮਾਜ ਵੱਲੋਂ ਸਾਂਝੇ ਤੌਰ ਤੇ ਮੈਮੋਰੰਡਮ ਦਿੱਤਾ ਜਾਵੇਗਾ।
ਬਾਕੀ ਬੋਲ ਦਿਓ ਦੋ ਚਾਰ ਪੁਆਇੰਟ।
ਸਰ, ਪੁਆਇੰਟ ਕੀ ਆ? ਆਪਣੀਆਂ ਡਿਮਾਂਡਾਂ ਕੀ ਆ ਸਰ? ਆਪਣੀਆਂ ਡਿਮਾਂਡਾਂ ਕੀ ਹੈ ਸਰ ਇਹਦੇ ਵਿੱਚ?
ਇਸ ਦੇ ਵਿੱਚ ਜੋ ਸਾਡੇ ਵਾਲਮੀਕੀ ਸਮਾਜ ਨੂੰ, ਭਾਈਚਾਰੇ ਨੂੰ ਇਹ ਵਹਿਮ ਸੀਗਾ ਕਿ ਸ਼ਾਇਦ ਬੀਐਸਪੀ ਸਾਡੀ ਸਾਢੇ ਬਾਰਾਂ ਪਰਸੈਂਟ ਦੀ ਜਿਹੜੀ ਰਿਜ਼ਰਵੇਸ਼ਨ ਪਹਿਲਾਂ ਤੋਂ ਹੀ ਤੈਅ ਹੋ ਚੁੱਕੀ ਹੈ, ਸ਼ਾਇਦ ਉਹਦਾ ਵਿਰੋਧ ਕਰ ਰਹੀ ਹੈ। ਉਹ ਕੋਈ ਵਿਰੋਧ ਨਹੀਂ, ਜੇ ਵਿਰੋਧ ਹੈ ਤਾਂ ਸਿਰਫ ਕਰੀਮੀ ਲੇਅਰ ਦਾ ਆ। ਦੂਸਰਾ ਹੈਗਾ ਕਿ ਜਿਹੜਾ ਕਲੋਜੀਅਮ ਸਿਸਟਮ ਚੱਲਦਾ, ਉਹ ਬੰਦ ਕੀਤਾ ਜਾਵੇ, ਜਿਹੜੀ ਲੇਟਰਲ ਐਂਟਰੀ ਆ, ਉਹ ਬੰਦ ਕੀਤੀ ਜਾਵੇ, ਨੌਕਰੀਆਂ ਵਿੱਚ ਬੈਕਲਾਗ ਜਿਹੜਾ ਉਹਨੂੰ ਪੂਰਾ ਕੀਤਾ ਜਾਵੇ। ਤਰ੍ਹਾਂ ਤੜ ਜਿਹੜੇ ਪ੍ਰਾਈਵੇਟ ਸੈਕਸ਼ਨ ਸੈਕਟਰ ਬਣੇ ਜਾ ਰਹੇ ਆ ਪਬਲਿਕ ਤੋਂ ਚੇਂਜ ਕਰਕੇ, ਉਹ ਪ੍ਰਾਈਵੇਟ ਅਦਾਰਿਆਂ ਵਿੱਚ ਵੀ ਗਿਣਤੀ ਦੇ ਮੁਤਾਬਕ ਰਿਜ਼ਰਵੇਸ਼ਨ ਲਾਗੂ ਕੀਤੀ ਜਾਵੇ ਔਰ ਰਿਜ਼ਰਵੇਸ਼ਨ ਦੇ ਲਾਭ ਦਿੰਦਿਆਂ ਸਮੇਂ ਜਾਂ ਹੋਰ ਸਕਾਲਰਸ਼ਿਪ ਦੇ ਲਾਭ ਲਾਭਪਾਤਰੀਆਂ ਨੂੰ ਜਿਹੜੀ ਇਨਕਮ ਟੈਕਸ ਦੀ ਅ, ਸ਼ਰਤ ਲਾਈ ਜਾਂਦੀ ਹੈ, ਉਹ ਹਟਾਈ ਜਾਵੇ।